ਸਤਿ ਸ਼੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਇਸ ਵੀਡੀਓ ਦੇ ਵਿੱਚ ਮੈਂ ਦੋ ਗੱਲਾਂ ਕਰਨੀਆਂ ਨੇ ਤੁਹਾਡੇ ਨਾਲ। ਇੱਕ ਤਾਂ ਗੱਲ ਕਰਨੀ ਹੈ ‘ਪੰਜਾਬ 95’ ਦਿਲਜੀਤ ਦੀ ਫਿਲਮ ਬਾਰੇ, ਇੱਕ ਜਿਹਦੇ ਬਾਰੇ ਫਿਲਮ ਹੈ, ਜਸਵੰਤ ਸਿੰਘ ਖਾਲੜਾ ਬਾਰੇ। ਜਸਵੰਤ ਸਿੰਘ ਖਾਲੜਾ ਦੀ ਜ਼ਿੰਦਗੀ ਦੇ ਆਧਾਰ ਤੇ ਫਿਲਮ ਹੈ। ਕਿਉਂ ਡਰ ਰਿਹਾ ਹੈ ਸੈਂਸਰ ਬੋਰਡ ਇਸ ਨੂੰ ਸਰਟੀਫਿਕੇਟ ਦੇਣ ਲਈ? ਕਿਉਂ ਕਦੇ ਕਹਿ ਦਿੰਦਾ 22 ਕੱਟ ਲਾਓ, ਕਦੇ ਕਹਿ ਦਿੰਦਾ 85 ਕੱਟ ਲਾਓ, ਫਿਰ ਕਦੇ ਕਹਿ ਦਿੰਦਾ 120 ਕੱਟ ਲਾਓ, ਸਰਟੀਫਿਕੇਟ ਨਹੀਂ ਦੇ ਰਿਹਾ? ਸਾਰੀ ਗੱਲਬਾਤ ਇਸ ਵੀਡੀਓ ਦੇ ਵਿੱਚ ਕਰਨੀ ਹੈ, ਲੇਕਿਨ ਉਸ ਤੋਂ ਪਹਿਲਾਂ ਉਹੀ ਅਪੀਲ ਜਿਹੜੀ ਮੈਂ ਅਕਸਰ ਕਰਦਾ, ਹੁਣ ਵੀ ਕਰ ਰਿਹਾ ਕਿ ਪਿਆਰੇ ਦਰਸ਼ਕੋ, ਤੁਸੀਂ ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਓ। ਹੁਣ ਗੱਲ ਇਹ ਹੈ ਕਿ ਜਦੋਂ ਇਹ ਫਿਲਮ ਦੀ ਪਹਿਲੀ ਸਕਰੀਨਿੰਗ ਹੋਈ ਸੀ ਨਾ, ਇਹ 2022 ਚ ਹੋਈ ਸੀ, ਉਦੋਂ ਇਹ ਕਿਹਾ ਗਿਆ ਸੀ ਕਿ ਤੁਸੀਂ ਇਹਦੇ ਚ 22 ਸੀਨ ਕੱਟ ਦਿਓ। ਉਹ 22 ਸੀਨ ਤੇ ਵੀ ਜਿਹੜਾ ਹੈ ਨਾ ਫਿਲਮ ਮੇਕਰ ਨਹੀਂ ਮੰਨੇ ਸੀ। ਇਹ ਕਹਿੰਦੇ ਜੀ ਅਸੀਂ ਤਾਂ ਜਿਹੜਾ ਕੋਰਟ 'ਚ ਜਾਵਾਂਗੇ। ਜਿਹੜੀ ਪ੍ਰੋਡਿਊਸਰ ਰਾਣੀ ਸਕਰੂਵਾਲਾ, ਕੋਰਟ 'ਚ ਚਲੇ ਗਏ ਸੀ। ਬਾਅਦ 'ਚ ਆਊਟ ਆਫ ਕੋਰਟ ਫੈਸਲਾ ਹੋਇਆ ਸੀ, ਇੱਕ ਸਮਝੌਤਾ ਹੋ ਗਿਆ ਸੀ ਤੇ ਉਹ ਜਿਹੜੀ ਸੈਟਲਮੈਂਟ ਹੋਈ ਸੀ, ਉਦੋਂ ਬਾਅਦ ਦੁਬਾਰਾ ਰਿਵਿਊ ਹੋਇਆ ਫਿਲਮ ਦਾ। ਕਹਿੰਦੇ ਐਂ ਕਰੋ, ਅਸੀਂ ਕਰ ਦਿੰਦੇ ਹਾਂ, 85 ਕੱਟ ਤੁਸੀਂ ਲਾ ਦਿਓ 85 ਥਾਵਾਂ ਤੋਂ। ਫਿਲਮ ਮੇਕਰਜ਼ ਨੇ ਸੋਚਿਆ ਇੰਨੇ ਦਿਨ ਹੋ ਗਏ, ਫਿਲਮ ਬਣੀ ਪਈ ਹੈ, ਉਹ ਮੰਨ ਗਏ, 85 ਕੱਟਾਂ ਤੇ ਮੰਨ ਗਏ। ਪਰ ਫਿਰ ਕੀ ਹੋਇਆ? ਨਹੀਂ ਸਰਟੀਫਿਕੇਟ ਦਿੱਤਾ। ਫਿਰ ਰਿਵਾਈਜ਼ ਫਿਰ ਕੀਤਾ, ਹੁਣ ਕਹਿੰਦੇ ਨੇ 120 ਕੱਟ ਲਾ ਦਿਓ। ਹਾਲੇ ਸਰਟੀਫਿਕੇਟ ਨਹੀਂ ਦਿੱਤਾ, ਕਹਿ ਹੀ ਰਹੇ ਨੇ। ਅਸਲ ਹੈ ਕੀ ਇਹ? ਕਿਉਂ ਜਿਹੜਾ CBFC ਹੈ, ਜਿਹੜਾ Centre Board of Film Certification ਹੈ, ਜਿਹਨੂੰ ਅਸੀਂ ਸੈਂਸਰ ਬੋਰਡ ਕਹਿ ਦਿੰਦੇ ਹਾਂ, ਉਹ ਕਿਉਂ ਝਿਜਕ ਰਿਹਾ ਹੈ, ਕਿਉਂ ਨਹੀਂ ਦੇ ਰਿਹਾ ਇਸ ਨੂੰ ਸਰਟੀਫਿਕੇਟ? ਕੀ ਮਸਲਾ ਅਸਲ ਕੀ ਹੈ? ਇੱਕ ਗੱਲ ਤਾਂ ਸਹੀ ਹੈ, ਮਸਲਾ ਬੜਾ ਸੈਂਸਿਟਿਵ ਹੈ, ਬਹੁਤ ਸੰਵੇਦਨਸ਼ੀਲ ਹੈ, ਪੰਜਾਬ ਨਾਲ, ਲੋਕਾਂ ਨਾਲ ਜੁੜਿਆ ਹੋਇਆ ਹੈ, ਸਿੱਖ ਸਮਾਜ ਨਾਲ, ਸਿੱਖ ਭਾਈਚਾਰੇ ਨਾਲ ਜੁੜਿਆ ਹੋਇਆ ਮਸਲਾ ਹੈ। ਤੋ ਇਸ ਕਰਕੇ ਇਹ ਨਹੀਂ, ਸਬਜੈਕਟ ਸੈਂਸਿਟਿਵ ਹੋਣ ਕਰਕੇ, ਡਰ ਕਰਕੇ ਉਹਨਾਂ ਦੇ ਮਨਾਂ 'ਚ ਇਹਨੂੰ ਉਹ ਬਾਰ-ਬਾਰ ਕੋਈ ਨਾ ਕੋਈ ਬਹਾਨਾ ਲਾ ਕੇ ਟਾਲ ਰਹੇ ਨੇ ਤੇ ਇਸ ਨੂੰ ਸਰਟੀਫਿਕੇਟ ਨਹੀਂ ਦੇ ਰਹੇ। 22 ਦੇ ਵਿੱਚ ਪਿਆਰੇ ਦਰਸ਼ਕੋ, ਇਹ ਟੋਰਾਂਟੋ ਫਿਲਮ ਫੈਸਟੀਵਲ 'ਚ ਜਾਣਾ ਸੀ, ਪ੍ਰੀਮੀਅਰ ਉੱਥੇ ਸੀ ਇਹਦਾ, ਫਿਰ ਕੱਟਤਾ ਉੱਥੇ, ਦਿਖਾਈ ਨਹੀਂ ਗਈ ਉੱਥੇ।
ਯਾਨੀ ਗੱਲ ਇਹ ਹੈ ਕਿ ਇਸ ਨੂੰ ਹੋਰ ਤਾਂ ਹੋਰ ਹੁਣ ਇੱਕ ਨਵੀਂ ਮੰਗ ਰੱਖਤੀ ਇਹਨਾਂ ਨੇ। ਕਹਿੰਦੇ ਇਹਦਾ ਜਿਹੜਾ ਲੀਡ ਕਰੈਕਟਰ ਹੈ, ਮੇਨ ਰੋਲ ਹੈ ਜਿਹਦਾ, ਜਿਹੜਾ ਮੇਨ ਕਰੈਕਟਰ ਹੈ, ਮੇਨ ਕਰੈਕਟਰ ਕੌਣ ਹੈ? ਜਸਵੰਤ ਸਿੰਘ ਖਾਲੜਾ। ਕਹਿੰਦਾ ਉਹਨਾਂ ਦਾ ਨਾਮ ਬਦਲ ਦਿਓ। ਔਰ ਨਾਮ ਵੀ ਸੁਜੈਸਟ ਕਰ ਰਹੇ ਨੇ, ਕਹਿੰਦੇ ਐਂ ਕਰੋ, ਤੁਸੀਂ ਆਪਣੇ ਦਰਿਆ ਦੇ ਨਾਂ ਸਤਲੁਜ ਤੇ ਰੱਖ ਲਓ, ਸਤਲੁਜ ਸਿੰਘ ਕਰ ਲਓ। ਯਾਨੀ ਇੱਥੇ ਤੱਕ ਕਿ ਇਹਦਾ ਪਹਿਲਾਂ ਫਿਲਮ ਦਾ ਨਾਮ ਬਦਲਿਆ। ਪਹਿਲਾਂ ਫਿਲਮ ਦਾ ਨਾਮ ਘੱਲੂਘਾਰਾ ਸੀ, ਇਹਨਾਂ ਨੇ ਪੰਜਾਬ 95 ਕਰ ਲਿਆ ਸੈਂਸਰ ਬੋਰਡ ਦੇ ਕਹਿਣ ਤੇ। ਹੁਣ ਕਹਿੰਦੇ ਉਹਦਾ ਜਿਹੜਾ ਜਸਵੰਤ ਸਿੰਘ ਖਾਲੜਾ ਹੈ, ਜਿਹਦਾ ਕਰੈਕਟਰ ਪਲੇ ਕਰ ਰਿਹਾ ਦਿਲਜੀਤ ਦੁਸਾਂਝ ਬਣਿਆ ਨਾ ਇਹਦੇ 'ਚ, ਤੇ ਉਹ ਕਹਿੰਦੇ ਜੀ ਤੁਸੀਂ ਜਿਹੜਾ ਹੈ ਇਹਦਾ ਨਾਮ ਬਦਲ ਦਿਓ, ਇਹਨੂੰ ਤੁਸੀਂ ਸਤਲੁਜ ਕਰ ਲਓ। ਇਹ ਇੱਥੇ ਤੱਕ ਗਏ ਨੇ। ਹੁਣ ਇਸ ਗੱਲ ਤੇ ਬੜਾ ਵੱਡਾ ਇਤਰਾਜ਼ ਹੈ ਫਿਲਮ ਮੇਕਰਸ ਨੂੰ, ਹੋਣਾ ਵੀ ਚਾਹੀਦਾ। ਜਿਹੜਾ ਨਾ ਸਿੱਖ ਸਮਾਜ ਹੈ, ਸਿੱਖ ਸੰਗਠਨ ਨੇ, ਉਹ ਬਹੁਤ ਇੱਜ਼ਤ ਕਰਦੇ ਨੇ ਇਸ ਨਾਮ ਦੀ। ਹੁਣ ਤਾਂ ਦੁਨੀਆ 'ਚ ਨਹੀਂ ਰਹੇ। ਮੈਂ ਦੱਸਦਾ ਅੱਗੇ ਜਾ ਕੇ ਕਿ ਕੀ ਕੀਤਾ, ਜਸਵੰਤ ਸਿੰਘ ਖਾਲੜਾ ਹੈ ਕੌਣ ਸੀ। ਲੇਕਿਨ ਜਸਵੰਤ ਸਿੰਘ ਖਾਲੜਾ ਦਾ ਨਾਮ ਬਦਲਣ ਦਾ ਮਤਲਬ ਹੈ ਸਿੱਖ ਇਤਿਹਾਸ ਨੂੰ ਬਦਲਣਾ। ਤਾਂ ਉਹ ਜਿਹੜਾ ਹੈ ਇਹ ਨਹੀਂ, ਕਿਉਂਕਿ ਸਾਰੀ ਕਹਾਣੀ ਤਾਂ ਜਿਹੜੀ ਹੈ ਉੱਥੇ ਖੜ੍ਹੀ ਹੈ। ਜਸਵੰਤ ਸਿੰਘ ਖਾਲੜਾ ਦੇ ਨਾਂ ਤੇ ਕਹਾਣੀ ਹੈ ਤੇ ਇਹ ਕੋਈ ਸੋਚੀ ਸਮਝੀ ਤਾਂ ਹੈ ਨਹੀਂ, ਇਹ ਤਾਂ ਇਤਿਹਾਸਕ ਫਿਲਮ ਹੈ ਕਿਸਮ ਦੀ। ਤੇ ਉਹ ਤੇ ਫਿਰ ਇਹ ਕਹਿੰਦੇ ਜੀ ਉਹਦਾ ਨਾਮ ਬਦਲੋ, 185 ਕੱਟ ਲਾਓ ਜੀ, ਇਹਦਾ ਨਾਮ ਬਦਲੋ, ਫਿਲਮ ਦਾ ਨਾਮ ਬਦਲੋ। ਹੋ ਹਾਲੇ ਵੀ ਇਹੀ ਕੁਛ ਰਿਹਾ, ਸਰਟੀਫਿਕੇਟ ਹਾਲੇ ਵੀ ਨਹੀਂ ਦਿੱਤਾ। ਔਰ ਇਸੇ ਕਰਕੇ ਮੈਂ ਕਹਿਣਾ, ਜਦੋਂ ਗਿਆਨੀ ਰਘਬੀਰ ਸਿੰਘ ਅਕਾਲ ਤਖਤ ਸਾਹਿਬ ਦੇ ਜਥੇਦਾਰ ਕਹਿੰਦੇ ਨੇ ਕਿ ਜੀ ਇਹ ਤਾਂ ਸਿੱਖਾਂ ਨਾਲ ਇੱਕ ਹੋਰ ਵਿਤਕਰਾ ਹੈ, ਤਾਂ ਉਹ ਕੋਈ ਜ਼ਿਆਦਾ ਝੂਠ ਗੱਲ ਨਹੀਂ ਹੈ ਇਹਦੇ 'ਚ। ਇਹ ਫਿਲਮ ਤੇ ਕਾਫੀ ਜ਼ੋਰ ਲੱਗਿਆ ਹੈ। ਇਹ ਫਿਲਮ ਜਿਹੜੀ ਹੈ, ਇਹਦੇ ਵਿੱਚ ਦਿਲਜੀਤ ਦੁਸਾਂਝ ਤਾਂ ਜਸਵੰਤ ਸਿੰਘ ਖਾਲੜਾ ਨੂੰ ਪਲੇ ਕਰ ਹੀ ਰਿਹਾ ਹੈ। ਬਾਕੀ ਵੀ ਬਹੁਤ ਅਹਿਮ ਕਲਾਕਾਰ ਨੇ ਇਹਦੇ 'ਚ। ਕਮਲਜੀਤ ਸਿੰਘ ਇਹਦੇ 'ਚ ਹੈ, ਬਾਲੀਵੁੱਡ ਵਾਲਾ ਅਰਜਨ ਰਾਮਪਾਲ ਇਹਦੇ 'ਚ ਕਰੈਕਟਰ 'ਚ ਹੈ, ਇੱਕ ਵੱਡਾ ਰੋਲ ਆ ਉਹਦਾ ਵੀ। ਸੁਰਿੰਦਰਪਾਲ ਵਿੱਕੀ ਦਾ ਰੋਲ ਹੈ, ਜਗਜੀਤ ਸੰਧੂ ਇਹਦੇ 'ਚ ਹੈ, ਜਸਵੀਰ ਗਿੱਲ ਹੈ, ਡਾਇਰੈਕਟਰ ਇਹਦਾ ਹਨੀ ਤ੍ਰੇਹਨ ਹੈ। ਜਿਹੜੀ ਪ੍ਰੋਡਿਊਸਰ ਬਾਰੇ ਮੈਂ ਦੱਸਿਆ ਸੀ, ਰੋਨੀ ਜਿਹੜੀ ਪ੍ਰੋਡਿਊਸਰ ਅੱਗੇ ਕੋਰਟ 'ਚ ਗਈ ਸੀ। ਤਾਂ ਹੁਣ ਇਹ ਜਿਹੜਾ ਮਸਲਾ ਹੈ ਫਿਲਮ ਦਾ, ਹੁਣ ਇੱਥੇ ਇੱਕ ਦੂਜਾ ਹਿੱਸਾ, ਤੇ ਪਹਿਲਾ ਹਿੱਸਾ ਤਾਂ ਇਹ ਨਾ ਫਿਲਮ ਬਾਰੇ ਕੀ ਇਤਰਾਜ਼ ਹੈ।
ਫਿਲਮ ਬਾਰੇ ਇੰਨੇ ਕੱਟ, ਨਾਂ ਬਦਲੋ, ਕਦੇ ਫਿਲਮ ਦਾ ਨਾਂ ਬਦਲੋ, ਕਦੇ ਕਰੈਕਟਰ ਦਾ ਨਾਂ ਬਦਲੋ। ਹੁਣ ਆ ਜਾਓ, ਜਿਹੜੇ ਲੋਕਾਂ ਨੂੰ ਨਹੀਂ ਪਤਾ ਜਸਵੰਤ ਸਿੰਘ ਖਾਲੜਾ, ਉਹ ਮੈਂ ਤੁਹਾਨੂੰ ਦੱਸ ਦਿੰਦਾ। ਦੇਖੋ, ਖਾਲੜਾ ਅਸਲ ਦੇ ਵਿੱਚ ਜਿਨ੍ਹਾਂ ਨੇ ਇਸ ਮੇਰੀ ਉਮਰ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਤਾਂ ਪਤਾ, ਉਹਨਾਂ ਦੇ ਤਾਂ ਬਹੁਤ ਸਾਰੇ ਲੋਕਾਂ ਨੇ ਬੀਤੀ ਆ, ਬਹੁਤਾਂ ਦੇ ਹੱਡਾਂ ਤੇ ਬੀਤੀ ਹੋਈ ਹੈ। ਪੰਜਾਬ 1970 ਦੇ ਦਹਾਕੇ ਦੇ ਵਿੱਚ, 1970 ਦਾ ਦਹਾਕਾ ਦਾ ਅਖੀਰਲੇ ਦਿਨ ਲਾ ਲਓ, ਯਾਨੀ 1978 ਚ ਹੋਇਆ ਨਾ ਜਿਹੜਾ ਨਿਰੰਕਾਰੀ ਕਾਂਡ, ਬਸ ਉਸ ਤੋਂ ਬਾਅਦ ਦੀਆਂ ਗੱਲਾਂ ਨੇ। ਯਾਨੀ ਖਾਲਿਸਤਾਨੀ ਅੰਦੋਲਨ ਉਦੋਂ ਜ਼ੋਰ ਫੜ ਰਿਹਾ ਸੀ, ਐਂ ਕਹਿ ਲਈਏ, ਜਾਂ ਫੜ ਚੁੱਕਿਆ ਸੀ ਜਾਂ ਫੜ ਰਿਹਾ ਸੀ। ਫਿਰ 84 ਆ ਗਈ, 84 ਦਾ ਸਾਕਾ ਨੀਲਾ ਤਾਰਾ ਆ ਗਿਆ, ਜਿਹੜੀ ਜਦੋਂ ਅਕਾਲ ਤਖਤ ਸਾਹਿਬ ਤੇ ਅਟੈਕ ਹੁੰਦਾ ਹੈ, ਤੋਪਾਂ ਚੱਲਦੀਆਂ ਨੇ, ਟੈਂਕ ਆਉਂਦੇ ਨੇ ਦਰਬਾਰ ਸਾਹਿਬ ਦੇ ਵਿੱਚ। ਫਿਰ ਉਹਦੇ ਰਿਟੈਲੀਏਸ਼ਨ 'ਚ ਇੰਦਰਾ ਗਾਂਧੀ ਦਾ ਕਤਲ ਹੁੰਦਾ ਹੈ। ਇੰਦਰਾ ਗਾਂਧੀ ਦੇ ਕਤਲ ਤੋਂ ਬਾਅਦ ਦਿੱਲੀ 'ਚ ਸਿੱਖਾਂ ਦਾ ਕਤਲੇਆਮ ਹੁੰਦਾ ਹੈ। ਇਹ ਇਹਨਾਂ ਸਾਰੀਆਂ ਘਟਨਾਵਾਂ, ਇਹ ਜਿਹੜਾ ਅੱਤਵਾਦ ਦਾ ਦੌਰ ਕਹਿ ਦਿੰਦੇ ਨੇ ਹਿਸਟੋਰੀਅਨ, ਇਹ 95 ਤੱਕ ਚੱਲਦਾ। 95 ਤੱਕ ਇਹ ਦੌਰ, ਇੱਕ ਦਹਾਕਾ ਕਹਿ ਲਓ, ਇੱਕ ਦਹਾਕਾ ਇੱਕ ਅੱਧਾ ਸਾਲ ਉੱਤੇ ਲਾ ਲਓ। ਇਸ ਦੌਰ ਦੇ ਵਿੱਚ ਨਾ ਪੁਲਿਸ ਕੋਲ ਬਹੁਤ ਪਾਵਰ ਸੀ ਔਰ ਬਹੁਤ ਪਾਵਰ। KPS Gill ਦਾ ਜਿਹੜਾ ਦੌਰ ਹੈ, ਸਮਝੋ ਐ ਕਹਿ ਲਓ, ਬਹੁਤ ਸਾਰੇ ਮੁੰਡੇ ਮਾਰੇ ਗਏ, ਬਹੁਤ ਸਾਰੇ ਨੌਜਵਾਨਾਂ ਨੂੰ ਪੁਲਿਸ ਨੇ ਮੁਕਾਬਲੇ ਦੇ ਵਿੱਚ ਮਾਰਿਆ, ਅੱਤਵਾਦੀ ਕਹਿ ਕੇ ਮਾਰਤਾ, ਪਤਾ ਹੀ ਨਹੀਂ ਲੱਗਣ ਦਿੱਤਾ। ਮਤਲਬ ਉਹਨਾਂ ਦਿਨਾਂ 'ਚ ਉਹੀ ਗੱਲ ਕਿ ਸਭ ਨੂੰ ਪਤਾ ਹੈ ਨਾਮ ਤੇ ਬਲਜੀਤ ਉਸ ਦੀ, ਨਾਕੇ ਤੇ ਪਈ ਜੋ ਬੇਪਛਾਣ ਲਾਸ਼ ਹੈ, ਬੇਪਛਾਣ ਕਹਿ ਕੇ ਮਾਰ ਦਿੰਦੇ ਸੀ। ਫਿਰ ਲਾਸ਼ ਦਾ ਕਰਦੇ ਕੀ ਸੀ? ਸੰਸਕਾਰ ਕਰ ਦਿੰਦੇ ਸੀ ਕਿਤੇ ਜਾ ਕੇ ਕਿ ਬੇਪਛਾਣ ਲਾਸ਼ ਦਾ ਸੰਸਕਾਰ ਕੀਤਾ, ਯਾਨੀ ਇਹ ਜਿਹੜਾ ਲਾਵਾਰਸ ਕਹਿ ਕੇ ਉਹਨੂੰ ਮਾਰ ਦਿੰਦੇ ਸੀ। ਉਦੋਂ ਫਿਰ ਇੱਕ ਬੰਦਾ ਮਨੁੱਖੀ ਅਧਿਕਾਰ ਸੰਗਠਨ ਦਾ ਜਾਂ ਕਾਰਕੁਨ ਕਹਿ ਲਓ, ਹਿਊਮਨ ਰਾਈਟਸ ਵਰਕਰ ਕਹਿ ਲਓ, ਸੋ ਜਿਹੜਾ ਇੱਕ ਹਿਊਮਨ ਰਾਈਟਸ ਦਾ, ਮਨੁੱਖੀ ਅਧਿਕਾਰਾਂ ਦਾ, ਉਹ ਸੀ ਜਸਵੰਤ ਸਿੰਘ ਖਾਲੜਾ। ਉਹ ਸੈਂਟਰਲ ਕੋਆਪਰੇਟਿਵ ਬੈਂਕ ਦੇ ਵਿੱਚ ਸੀ, ਡਾਇਰੈਕਟਰ ਸੀ ਅੰਮ੍ਰਿਤਸਰ ਦੇ ਵਿੱਚ। ਤੇ ਉਹਦੇ ਨਾਲ ਇੱਕ ਬੰਦਾ ਕੰਮ ਕਰਦਾ ਸੀ, ਇਸ ਗੱਲ ਕਿੱਥੋਂ ਜਾਂਦੀ ਆ, ਉਹਦਾ ਨਾਮ ਸੀ ਪਿਆਰਾ ਸਿੰਘ। ਪਿਆਰਾ ਸਿੰਘ ਯੂਪੀ ਚ ਆਪਦੇ ਰਿਸ਼ਤੇਦਾਰ ਦੇ ਕੋਲ ਗਿਆ ਹੋਇਆ ਸੀ, ਉੱਥੇ ਪੁਲਿਸ ਨੇ ਫੜ ਲਿਆ ਤੇ ਉਸ ਤੋਂ ਬਾਅਦ ਉਹਦਾ ਮੁਕਾਬਲਾ ਦਿਖਾਤਾ। ਜਦੋਂ ਉਹਦਾ ਮੁਕਾਬਲਾ ਦਿਖਾਇਆ ਤੇ ਉਦੋਂ ਬਾਅਦ ਉਹਦਾ ਸੰਸਕਾਰ ਹੈ, ਐਨਕਾਊਂਟਰ ਚ ਉਹਨੂੰ ਤਾਂ ਮਾਰਤਾ, ਕਿਸੇ ਨੂੰ ਨਹੀਂ ਦੱਸਿਆ। ਲੋਕ ਲੱਭਦੇ ਰਹੇ ਵੀ ਕਿੱਥੇ ਹੈ, ਕੀ ਹੈ। ਖਾਲੜਾ ਨੂੰ ਪਤਾ ਲੱਗਿਆ ਕਿ ਦੁਰਗਿਆਣਾ ਮੰਦਿਰ ਦੇ, ਜਿਹੜਾ ਅੰਮ੍ਰਿਤਸਰ ਦੇ ਵਿੱਚ ਦੁਰਗਿਆਣਾ ਮੰਦਿਰ ਹੈ, ਉਹਦੇ ਸ਼ਮਸ਼ਾਨ ਘਾਟ 'ਚ ਇੱਕ ਸੰਸਕਾਰ ਹੋਇਆ। ਪਤਾ ਲੱਗਿਆ ਕਿ ਉੱਥੇ ਉਹ ਲਾਵਾਰਸ ਕਹਿ ਕੇ ਸੰਸਕਾਰ ਕਰ ਦਿੱਤਾ ਗਿਆ।
ਇੱਥੋਂ ਫਿਰ ਉਹਦੀ ਕਹਾਣੀ ਜਿਹੜੀ ਹੈ, ਰਿਸਰਚ ਸ਼ੁਰੂ ਹੁੰਦੀ ਹੈ ਖਾਲੜਾ ਦੀ। ਖਾਲੜਾ ਫਿਰ ਜਿਹੜਾ ਹੈ, ਜਿਹੜੇ ਇਸ ਤਰ੍ਹਾਂ ਦੇ ਸੰਸਕਾਰ ਸੀ, ਉਹਨਾਂ ਦੀ ਸੂਚੀ ਬਣਾਉਣੀ ਸ਼ੁਰੂ ਕਰ ਦਿੰਦਾ ਹੈ। ਬਹੁਤ ਲੋਕ ਮਾਰੇ ਗਏ। ਬੜਾ ਇੱਕ ਕਿਤਾਬ ਹੈ ਮਲਕਾ ਕੌਰ ਦੀ, Faith, Gender and Activism in Punjab Conflict। ਇਹਦੇ ਵਿੱਚ ਉਹ ਇਸ ਘਟਨਾ ਦਾ ਵੀ ਜ਼ਿਕਰ ਹੈ, ਪਿਆਰਾ ਸਿੰਘ ਵਾਲੀ ਦਾ, ਉਹਦੇ 'ਚ। ਤੋ ਇਹਦੇ ਵਿੱਚ ਇਸ ਤਰ੍ਹਾਂ ਜਿਹੜੇ ਸ਼ਮਸ਼ਾਨ ਘਾਟਾਂ ਦੇ ਵਿੱਚ ਲਾਵਾਰਸ ਲਾਸ਼ਾਂ ਦਾ ਜਿਹੜਾ ਉਹਦੇ ਰਜਿਸਟਰ ਚੈੱਕ ਕਰਨੇ ਸ਼ੁਰੂ ਕਰ ਦਿੰਦਾ ਹੈ ਖਾਲੜਾ। ਅੰਕੜੇ ਇਕੱਠੇ ਕਰਦਾ ਫਿਰ। ਬੜੇ ਕੇਸ ਲੱਭੇ ਉਹਨੇ, ਮਤਲਬ ਕਿ ਇੱਥੇ ਤੱਕ ਕਿ 25,000 ਲਾਸ਼ਾਂ ਇਸ ਤਰ੍ਹਾਂ ਦੀਆਂ ਮਿਲੀਆਂ ਜਿਨ੍ਹਾਂ ਨੂੰ ਇਸ ਤਰ੍ਹਾਂ ਉਹਨਾਂ ਦਾ ਸੰਸਕਾਰ ਕਰ ਦਿੱਤਾ ਗਿਆ। ਗੈਰ ਕਾਨੂੰਨੀ ਢੰਗ ਨਾਲ ਮਰਿਆ, ਮਾਰ ਕੇ ਸੰਸਕਾਰ ਕਰਤਾ, ਇਸ ਤਰ੍ਹਾਂ ਦੇ ਸੀ। ਇਹ ਜਿਹੜੀ ਖੋਜ ਹੈ ਨਾ, ਇਹਦੀ ਚਰਚਾ ਬੜੀ ਹੋਣੀ ਸ਼ੁਰੂ ਹੋ ਗਈ। ਹਿਊਮਨ ਰਾਈਟਸ ਸੰਗਠਨ ਸਾਰੀ ਦੁਨੀਆ ਭਰ ਦੇ, ਉਹ ਖਾਲੜਾ ਦੀ ਇਸ ਤੇ ਚਰਚਾ ਤੇ ਚਰਚਾ ਕਰਨ ਲੱਗੇ ਆ, ਕਹਿ ਲਈਏ ਆਪਾਂ। ਯਾਨੀ ਉਹਦੇ ਨਾਲ ਇਹ ਕਾਫੀ ਮਸ਼ਹੂਰ ਹੋਇਆ, ਐਸਾ ਨਹੀਂ। ਖਾਲੜਾ ਦੀ ਖੋਜ ਤੇ ਲੋਕ ਗੱਲ ਕਰਨ ਲੱਗ ਗਏ। ਹੁਣ ਜਦੋਂ ਇਹ ਗੱਲ ਹੁੰਦੀ ਹੈ, ਇੱਥੇ ਵੀ ਹੈ, ਉਸ ਤੋਂ ਬਾਅਦ ਇਹ ਮਾਮਲਾ ਸੁਪਰੀਮ ਕੋਰਟ 'ਚ ਵੀ ਗਿਆ। ਸੁਪਰੀਮ ਕੋਰਟ ਨੇ CBI ਦੀ ਜਾਂਚ ਬਿਠਾਈ, ਇਸ ਤਰ੍ਹਾਂ ਦੀ ਗੱਲ ਇੱਥੇ ਕਹੀ। ਹੁਣ ਕੀ ਹੈ ਕਿ ਹੁਣ 84 ਤੋਂ, ਸੁਪਰੀਮ ਕੋਰਟ ਦੀ ਮੈਂ ਗੱਲ ਕਰ ਰਿਹਾ ਸੀ ਨਾ, 1984 ਤੋਂ ਦਸੰਬਰ 1994 ਦੇ ਦਰਮਿਆਨ ਅੰਮ੍ਰਿਤਸਰ, ਬਠਿੰਡਾ, ਮਜੀਠਾ ਤੇ ਤਰਨਤਾਰਨ, ਇਹ 'ਚ 2097 ਲਾਵਾਰਸ ਲਾਸ਼ਾਂ ਦਾ ਸੰਸਕਾਰ ਹੋਇਆ ਸੀ। ਇਹ ਜਿਹੜੀ ਸੁਪਰੀਮ ਕੋਰਟ 'ਚ ਸਬੂਤ ਮਿਲੇ ਨੇ। ਇਹਦਾ ਇੱਕ ਹੋਰ ਵੀ ਸਬੂਤ ਹੈ। 15 ਜੁਲਾਈ 2004 ਨੂੰ ਟ੍ਰਿਬਿਊਨ ਦੇ ਵਿੱਚ ਇੱਕ ਮਨੁੱਖੀ ਅਧਿਕਾਰ ਕਮਿਸ਼ਨ ਨੇ, ਹਿਊਮਨ ਰਾਈਟਸ ਕਮਿਸ਼ਨ ਨੇ ਇੱਕ ਸੂਚੀ ਛਾਪੀ, 693 ਨਾਂ ਸੀ ਉਹਦੇ 'ਚ। ਉਹ ਉਹੀ ਸੂਚੀ ਸੀ ਜਿਹੜੇ 2097 ਇਹਨੇ ਦਿੱਤੇ ਸੀ, ਜਿਹੜੀ ਟੈਲੀ ਕਰਦੇ ਸੀ। ਸੋ ਇਹ ਸਾਰੀਆਂ ਗੱਲਾਂ, ਇੰਨਾ ਸਨਸਨੀਖੇਜ਼ ਸੀ ਨਾ ਇਹ ਮਾਮਲਾ ਜਦੋਂ ਆਇਆ, ਪੁਲਿਸ ਦਾ ਟਾਰਗੇਟ ਬਣ ਗਿਆ, ਪੁਲਿਸ ਦੀ ਬਦਨਾਮੀ ਹੋ ਰਹੀ ਸੀ। ਤਾਂ ਇਹ 6 ਦਸੰਬਰ ਦੀ ਗੱਲ ਹੈ, 6 ਦਸੰਬਰ 95 ਦੀ। ਖਾਲੜਾ ਸਾਹਿਬ ਉਹਦੇ ਘਰ ਦੇ ਬਾਹਰ ਕਾਰ ਧੋ ਰਹੇ ਸੀ ਖੜ੍ਹੇ, ਤੇ ਪੁਲਿਸ ਲੈ ਗਈ ਫੜ ਕੇ। ਮੁੜ ਕੇ ਨਹੀਂ ਕੋਈ ਥਹੁ ਪਤਾ ਲੱਗਿਆ, ਕੋਈ ਖਬਰ ਨਹੀਂ, ਕੋਈ ਖੋਜ ਖਬਰ ਨਹੀਂ। ਇਹੀ ਪਤਾ ਲੱਗਿਆ ਉਸ ਤੋਂ ਬਾਅਦ ਮਾਰ ਦਿੱਤਾ ਗਿਆ। ਯਾਨੀ ਕੋਈ FIR ਨਹੀਂ, ਕੋਈ ਖਬਰ ਨਹੀਂ, ਬਸ ਫੜ ਕੇ ਲੈ ਗਏ। ਮਿਸਿਸ ਖਾਲੜਾ ਨੇ ਪਟੀਸ਼ਨ ਪਾਈ ਸੁਪਰੀਮ ਕੋਰਟ 'ਚ, CBI ਦੀ ਜਾਂਚ ਦਾ ਹੁਕਮ ਹੋਇਆ।
1996 ਚ ਸਬੂਤ ਮਿਲੇ। ਖਾਲੜਾ ਨੂੰ ਤਰਨ ਤਾਰਨ ਦੇ ਇੱਕ ਪੁਲਿਸ ਸਟੇਸ਼ਨ 'ਚ ਰੱਖਿਆ ਸੀ, ਉੱਥੇ ਇਨਕਾਊਂਟਰ ਕੀਤਾ ਸੀ। ਸੀਬੀਆਈ ਨੇ ਜਿਹੜੇ ਦੋਸ਼ੀ ਦੱਸੇ, ਉਹਨਾਂ 'ਚ ਚਾਰ ਨੂੰ ਉਮਰ ਕੈਦ ਹੋਈ ਹੈ। ਇਹ ਸੀ ਤੇ ਇਹ ਪੰਜਾਬ 95 ਅਸਲ ਦੇ ਵਿੱਚ ਉਸ ਜਸਵੰਤ ਸਿੰਘ ਖਾਲੜਾ ਦੀ ਕਹਾਣੀ ਹੈ, ਜਿਹੜੀ ਇਹ ਫਿਲਮ ਹੈ। ਹੁਣ ਇਹ ਦਿਲਜੀਤ ਦੁਸਾਂਝ, ਕਿਉਂਕਿ ਹੁਣ ਬੜਾ ਚਰਚਿਤ ਨਾਂ ਹੈ, ਵੱਡਾ ਨਾਂ ਹੈ, ਤੇ ਉਹ ਖਾਲੜਾ ਬਣਿਆ ਹੈ। ਤੇ ਬਾਕੀ ਵੀ ਵੱਡੇ ਨਾਂ ਨੇ, ਅਰਜਨ ਰਾਮਪਾਲ ਹੈ, ਉਹਦਾ ਵੀ ਕਾਫੀ ਹੈ, ਸੁਰਿੰਦਰ ਵਿੱਕੀ ਹੈ। ਤੋ ਇਹ ਸਾਰਾ ਜਿਹੜਾ ਮਸਲਾ ਹੈ, ਇਹ ਹੈ। ਇਹਦੇ ਦੋ ਹਿੱਸੇ ਮੈਂ ਤੁਹਾਨੂੰ ਦੱਸੇ ਨੇ। ਪਹਿਲੇ ਹਿੱਸੇ 'ਚ ਕਿ ਇਹ ਜਿਹੜੀ ਫਿਲਮ ਹੈ, ਇਹ ਤੇ ਵਿਵਾਦ ਕਿਉਂ ਹੈ, ਕਿਉਂ ਇਹ ਐਡਾ ਸੈਂਸਿਟਿਵ ਇਸ਼ੂ ਹੈ, ਇਹਨੂੰ ਕਿਉਂ ਨਹੀਂ ਕਰਦੇ ਪਾਸ। ਤੇ ਦੂਜਾ ਇਹ ਹੈ ਕਿ ਜਸਵੰਤ ਸਿੰਘ ਖਾਲੜਾ ਦੀ ਜ਼ਿੰਦਗੀ ਹੈ, ਉਹਦੇ ਆਧਾਰ ਤੇ ਫਿਲਮ ਹੈ, ਕਰ ਦੇਣੀ ਚਾਹੀਦੀ ਹੈ। ਨਹੀਂ ਤਾਂ ਫਿਰ ਜਥੇਦਾਰ ਸਾਹਿਬ ਗਿਆਨੀ ਰਘਬੀਰ ਸਿੰਘ ਨੇ ਜੋ ਕਿਹਾ ਹੈ, ਇੱਕ ਵਿਤਕਰੇ ਦੀ ਹੋਰ ਸੂਚੀ 'ਚ ਇੱਕ ਨਾਂ ਹੋਰ ਜੁੜ ਜੂ ਵੀ ਸਿੱਖਾਂ ਨਾਲ ਵਿਤਕਰਾ ਹੋ ਰਿਹਾ ਹੈ। ਹੁਣ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਬਹੁਤ ਬਹੁਤ।